ਪ੍ਰੈਗਨੈਂਟ ਲੇਡੀਆਂ ਖੜੀਆਂ ਸੀਗੀਆਂ ਪੇਸ਼ੈਂਟ ਉਧਰ ਫੀਮੇਲ ਵਾਲੀ ਲਾਈਨ 'ਚ ਆ ਕੇ ਖੜ ਗਿਆ ਤੇ ਮੈਂ ਪਰਚੀ ਕੱਢ ਕੇ ਬਾਹਰ ਭਰਾ ਦੀ ਮੋਂ ਬਾਪਾ ਤੂੰ ਬਾਜਾ ਤੜ ਕੇ ਆ ਕੇ ਲੈ ਜਾ ਦੋ ਦਵਾਈ ਵੀ ਤੇ ਨਹੀਂ ਨਵੀਂ ਪਰਚੀ ਕਟਾ ਲਓ ਤੋਂ ਉਹਨੇ ਗਾਲ ਗੋਲ ਕੱਢੀ ਮੈਨੂੰ ਬਾਹਰ ਆ ਜਾ ਕਹਿੰਦਾ ਮੈਂ ਦੇਖ ਲੈਣਾਗਾ ਤੇ ਫਿਰ ਬਾਪ ਪਿੱਛੋਂ ਦੀ ਆ ਕੇ ਜਦੋਂ ਮੈਂ ਬਾਹਰ ਗਿਆ ਮੜਾ ਜਾ ਤੇ ਮੈਨੂੰ ਨਹੀਂ ਪਤਾ ਸੀ ਉਹਨਾਂ ਕੋਲ ਕਿਰਪਾਣਾ ਮੈਂ ਤਾਂ ਐਸੀ ਨਹੀਂ ਹੱਥ ਤੇ ਉਹਨਾਂ ਨੇ ਜਾ ਕੇ ਸਿੱਧੀ ਕਿਰਪਾਣਾ ਮੇਰੇ ਕੰਦੇ 'ਚ ਸਾਦੀ ਮੈਂ ਮਰੇ ਹੱਥ ਕਰਿਆ ਸੀ ਹੱਥ ਤੇ ਲੱਗ ਗਈ ਤੇ ਇੱਕ ਨਿਆਗ ਬਾਣੇ ਦੇ ਵਿੱਚ ਸੀਗਾ ਇੱਕ ਪੋਰਸ਼ਨ ਉਹਨੇ ਪਰਚੀ ਵਾਲੀ ਲੜਕੀ ਨਾਲ ਕਾਫੀ ਬਹਿਸ ਪਾਜੀ ਕੀਤੀ ਉਹਨੂੰ ਗਾਲੀ-ਕੋਚ ਵੀ ਕੀਤਾ ਇਹਨੂੰ ਜਦੋਂ ਆਬਜੈਕਟ ਕੀਤਾ ਉਹਦੇ ਨਾਲ ਉਹਦੀ ਕਲੀਗ ਨੇ ਉੱਥੇ ਜੋ ਸਾਡਾ ਕੰਪਿਊਟਰ ਆਪਰੇਟਰ ਹੈ ਉਹਨੇ ਉਸ ਦੇ ਉੱਤੇ ਤਲਵਾਰ ਨਾਲ ਹਮਲਾ ਕੀਤਾ ਹਮਲਾ ਉਹਦੇ ਸਿਰ ਤੇ ਕੀਤਾ ਗਿਆ ਸੀ ਪਰ ਉਹਨੇ ਆਪਣੇ ਹੱਥ ਨਾਲ ਉਹਨੂੰ ਬਚਾ ਕਰ ਲਿਆ ਉਹਦੇ ਕਾਫੀ ਇੰਦਰੀ ਆਈ ਹੈ ਜਦੋਂ ਉਸਨੇ ਪਰਚੀ ਫੀਸ ਭਰਨ ਲਿਖਿਆ ਤਾਂ ਉਸ ਨੂੰ ਇਸ ਕਿਸੇ ਗੱਲ ਨੂੰ ਲੈ ਕੇ ਹੀ ਉਸਨੂੰ ਗੁੱਸਾ ਆ ਗਿਆ ਕਾਲੂ ਸਿੰਘ ਨੂੰ ਉਸਨੇ ਸਡਨਲੀ ਉਸਤੇ ਅਟੈਕ ਕੀਤਾ ਕਿਰਪਾਨ ਨਾਲ ਜਿਹੜੇ ਸਿਹਤ ਵਰਕਰ ਨੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਹਮਲਿਆਂ ਦੇ ਕੋਈ ਇਹ ਪਹਿਲਾ ਮਸਲਾ ਨਹੀਂ ਹੈਗਾ ਇਹ ਬਹੁਤ ਮਸਲੇ ਅਕਸਰ ਹੁੰਦੇ ਰਹਿੰਦੇ ਨੇ ਪਿਛਲੇ ਲਗਭਗ 1.5 ਤੋਂ 2 ਸਾਲਾਂ ਤੋਂ ਅਸੀਂ ਵਾਰ-ਵਾਰ ਸਾਨੂੰ ਧਰਨੇ ਦੇ ਕੇ ਸਰਕਾਰ ਨੂੰ ਇਹ ਦੱਸਣਾ ਪੈਂਦਾ ਹੈ ਕਿ ਸਾਨੂੰ ਸੁਰੱਖਿਆ ਦੀ ਲੋੜ ਹੈ ਇੱਕ ਕੋਈ ਨਿਆਣ ਸਿੰਘ ਜੋ ਗੋਲੀਆਂ ਲੈਣ ਆਇਆ ਸੀਗਾ ਤੇ ਗੋਲੀਆਂ ਨੂੰ ਲੈ ਕੇ ਜਦੋਂ ਆਪਰੇਟਰ ਨੇ ਦੱਸਿਆ ਕਿ ਕੋਰਮ ਤੇ ਨਿਯਮ ਦੇ ਅਨੁਸਾਰ ਹੀ ਜਿਹੜੀਆਂ ਦਿੱਤੀਆਂ ਜਾ ਸਕਦੀਆਂ ਆ ਉਸ ਤੇ ਉਸ ਨਾਲ ਕਲੇਗਲੋਚ ਕਰਨ ਲੱਗਿਆ ਤੇ ਉਸ ਤੋਂ ਬਾਅਦ ਜਿਹੜੀ ਉਹਦੇ ਸ਼ਾਮ ਤੋਂ ਮਾਰਨ ਦੀ ਨੀਤ ਨਾਲ ਉਹ ਤੇ ਹਮਲਾ ਕਰਦਾ ਹੁਣ ਕਿਹੜਾ ਦੂਸਰੇ ਉਸ ਤੇ ਕੀ ਗੱਲ ਹੋਈ ਕਿਸ ਤਰ੍ਹਾਂ ਤੁਹਾਡਾ ਬਕੀ ਸੀ ਸਰ ਇੱਕ ਖਾਲਸਾ ਜੀ ਆਏ ਸੀਗੇ ਜੀ ਪਰਚੇ ਆਨਲਾਈਨ ਸਿਸਟਮ ਆਣਾ ਸਾਰਾ ਪਰਚੇ ਕੱਟਦੀ ਸੀ ਉਹਨਾਂ ਦੀ ਉਹਨਾਂ ਨੇ ਇੱਕ ਡਾਕਟਰ ਤੋਂ ਦਵਾਈ ਲੈ ਕੇ ਤੇ ਦਵਾਈ ਲੈ ਲਈ ਦਿਖਾ ਕੇ ਦਵਾਈ ਲੈ ਲਈ ਦੁਬਾਰੇ ਫੇਰ ਆ ਗਏ ਉਹ ਕੋ ਡਾਕਟਰ ਤੋਂ ਦਿਖਾ ਕੇ ਦਵਾਈ ਡਿਸਪੈਂਸਰੀ ਚ ਵਾਗ ਵੀ ਦਵਾਈ ਦੇ ਦੋ ਗੱਲ ਵੀ ਆਨਲਾਈਨ ਹੋ ਗਈ ਪਰਚੀ ਤੇ ਦਵਾਈ ਵੀ ਇਹ ਦੁਬਾਰੇ ਨਹੀਂ ਮਿਲਦੀ ਜਾਂ ਪਰਚੀ ਨਵੀਂ ਕਟਾੜਾ ਨਹੀਂ ਕੱਢ ਲਓ ਮਿਲੂਗੀ ਦੁਬਾਰੇ ਰਿਕਾਰਡ ਚਾੜ ਨਹੀਂ ਸਕਦਾ ਹੁੰਦਾ ਉਹ ਸਾਡੇ ਕੋਲੇ ਆ ਕੇ ਮਿਸビਹੇਵ ਕਰ ਲਾਗੇ ਪੁੱਠਾ ਸਿੱਧਾ ਬੋਲਾਂ ਲਾਗੇ ਕੁੜੀ ਨਾਲ ਬੈਠੀ ਹੈਗੀ ਨਾਲ ਉਹਨੂੰ ਗਾਲਾਂ ਗੋਲਾਂ ਕੱਢਣ ਲੱਗ ਗਿਆ ਆ ਕੇ ਇਹਨਾ ਤੂੰ ਸਿੱਧਾ ਲੁੱਟ ਮਚਾਉਣੇ 10 ਰੁਪਏ ਲੈਨੇ ਹੋ ਆ ਬਾਬਾ ਤੂੰ ਭੱਗ ਜਾ ਵੀ ਨਾਲ ਪ੍ਰੈਗਨੈਂਟ ਲੇਡੀਜ਼ ਖੜੀਆਂ ਸੀਗੀਆਂ ਪੇਸ਼ੈਂਟ ਉਧਰ ਫੀਮੇਲ ਨਾਲ ਲਾਂਚਾ ਕੇ ਖੜ ਗਿਆ ਉਹ ਤੇ ਮੈਂ ਪਰਚੀ ਕੱਢ ਕੇ ਬਾਹਰ ਭਰਾ ਦੀ ਮਾਂ ਬਾਬਾ ਤੂੰ ਬਾਹਰ ਜਾ ਤੜ ਕੇ ਆ ਕੇ ਲੈ ਜਾਓ ਵੀ ਤੁਸੀਂ ਦਵਾਈ ਵੀ ਤੇ ਨਈ ਨਵੀਂ ਪਰਚੀ ਕਟਾ ਲਓ ਤਾਂ ਉਹ ਦੁਬਾਰਾ ਆ ਜਾ ਕਹਿੰਦਾ ਮੈਂ ਦੇਖ ਲੈਣਾਗਾ ਤੇ ਫਿਰ ਬਾਹਰ ਪਿੱਛੋਂ ਦੀ ਆ ਕੇ ਜਦੋਂ ਮੈਂ ਬਾਹਰ ਗਿਆ ਮੜਾ ਜਾ ਤੇ ਮੈਨੂੰ ਨਹੀਂ ਪਤਾ ਸੀ ਉਹਨਾਂ ਕੋਲ ਕਿਰਪਾਨ ਆ ਮੈਂ ਤਾਂ ਐਸੀ ਨਹੀਂ ਹੱਥੇ ਉਹਨਾਂ ਨੇ ਜਾ ਕੇ ਸਿੱਧੀ ਕਿਰਪਾਨ ਮੇਰੇ ਕੰਨੀ ਨੂੰ ਛਾੜ ਦਿੱਤੀ ਮੈਂ ਮੂਰੇ ਹੱਥ ਕਰਿਆ ਸੀ ਹੱਥ ਤੇ ਹਾਂਜੀ ਹਾਂਜੀ ਕਹਿੰਦੇ ਸੀ ਤੂੰ ਛੱਡ ਦੇ ਮੈਂ ਹੱਥ ਨਾਲ ਫੜਨੀ ਸੀਗੀ ਕਿਰਪਾਨ ਮੈਂ ਉਸ ਦਿਬਾਰ ਵੀ ਕਹਿੰਨ ਤੂੰ ਛੱਡ ਦੇ ਇੱਕ ਵਾਰੀ ਤੈਨੂੰ ਫਿਰ ਮੈਂ ਮਾਰੂਗਾ ਤਾਂ ਸਭ ਕੀ ਮਸਲਾ ਹੋ ਗਿਆ ਤੇ ਕੀ ਕੋਈ ਮੰਗ ਰਹੀ ਕਿ ਕਿਸ ਤਰ੍ਹਾਂ ਦੀ ਮੁਸ਼ਕਿਲਾਂ ਆ ਗਈਆਂ ਸਰ ਮੈਂ ਡਾਕਟਰ ਜਗਰੂਪ ਸਿੰਘ ਆ ਇੱਥੇ ਤਲਵੰਡੀ ਸਾਬੋ ਸਿਵਲ ਹਸਪਤਾਲ ਦੇ ਵਿੱਚ ਜਿੱਥੇ ਪਰਚੀਆਂ ਘਟ ਰਹੇ ਆ ਉਥੇ ਇੱਕ ਨੰਗ ਬਾਣੇ ਦੇ ਵਿੱਚ ਸੀਗਾ ਇੱਕ ਪੁਰਸ਼ ਉਹਨੇ ਪਰਚੀ ਵਾਲੀ ਲੜਕੀ ਨਾਲ ਕਾਫੀ ਬਹਿਸ ਪਾਜੀ ਕੀਤੀ ਉਹਨੂੰ ਗਾਲੀ-ਗਲੋਚ ਵੀ ਕੀਤਾ ਇਹਨੂੰ ਜਦੋਂ ਆਬਜੈਕਟ ਕੀਤਾ ਉਹਦੇ ਨਾਲ ਉਹਦੀ ਕਲੀਗ ਨੇ ਉਥੇ ਜੋ ਸਾਡਾ ਕੰਪਿਊਟਰ ਆਪਰੇਟਰ ਹੈ ਉਹਨੇ ਉਸ ਦੇ ਉੱਤੇ ਤਲਵਾਰ ਨਾਲ ਹਮਲਾ ਕੀਤਾ ਹਮਲਾ ਉਹਦੇ ਸਿਰ ਤੇ ਕੀਤਾ ਗਿਆ ਸੀ ਪਰ ਉਹਨੇ ਆਪਣੇ ਹੱਥ ਨਾਲ ਉਹਦਾ ਬਚਾ ਕਰ ਲਿਆ ਉਹਦੇ ਕਫਲੀ ਇੰਦਰੀ ਆਈ ਹੈ ਉਹ ਸਾਡੇ ਕੋਲ ਐਡਮਿਟਡ ਹੈ ਅਸੀਂ ਇਸ ਮਸਲੇ ਦੀ ਕਾਫੀ ਨਿੰਦਾ ਕਰਦੇ ਆਂ ਕਿਉਂਕਿ ਇਹ ਇਹਦੇ ਮਸਲੇ ਜਿਹੜੇ ਸਿਹਤ ਵਰਕਰ ਨੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਹਮਲਿਆਂ ਦੇ ਕੋਈ ਇਹ ਪਹਿਲਾ ਮਸਲਾ ਨਹੀਂ ਹੈਗਾ ਇਹ ਬਹੁਤ ਮਸਲੇ ਅਕਸਰ ਹੁੰਦੇ ਰਹਿੰਦੇ ਨੇ ਪਿਛਲੇ ਲਗਭਗ 1.5-2 ਸਾਲਾਂ ਤੋਂ ਅਸੀਂ ਵਾਰ-ਵਾਰ ਸਾਨੂੰ ਧਰਨੇ ਦੇ ਕੇ ਸਰਕਾਰ ਨੂੰ ਇਹ ਦੱਸਣਾ ਪੈਂਦਾ ਹੈ ਕਿ ਸਾਨੂੰ ਸੁਰੱਖਿਆ ਦੀ ਲੋੜ ਹੈ ਦਿਨ ਰਾਤ ਇੱਥੇ ਲੜਾਈਆਂ ਵਾਲੇ ਕੇਸ ਪਰਚੇ ਆਉਂਦੇ ਨੇ ਕਈ ਵਾਰੀ ਸ਼ਰਾਬੀ ਹਾਲਤ 'ਚ ਵੀ ਹੁੰਦੇ ਨੇ ਉਹ ਵੀ ਸਾਡਨ ਰਾਤ ਨੂੰ ਬਹਿਸ ਕਰਦੇ ਨੇ ਉਸ ਸਮੇਂ ਵੀ ਇਸ ਇਸ ਤਰ੍ਹਾਂ ਦੇ ਇਨਸੀਡੈਂਸ ਹੋ ਜਾਂਦੇ ਨੇ ਇਹ ਬੜੀ ਮੰਦਭਾਗੀ ਘਟਨਾ ਹੈ ਜਿਹੜੀ ਕਿ ਬਾਰ ਬਾਰ ਕਿਸੇ ਨਾ ਕਿਸੇ ਜਗ੍ਹਾ ਤੇ ਹੁੰਦੀ ਰਹਿੰਦੀ ਹੈ ਪੰਜਾਬ ਚ ਵੀ ਸੁਣਦੇ ਆਂ ਅਸੀਂ ਪੰਜਾਬ ਤੋਂ ਬਾਹਰ ਵੀ ਸੁਣਦੇ ਆਂ ਤੇ ਇਸ ਕਰਕੇ ਅਸੀਂ ਸਰਕਾਰ ਨੂੰ ਪਹਿਲਾਂ ਵੀ ਮੰਗ ਕਰਦੇ ਰਹੇ ਹਾਂ ਬਾਰ ਬਾਰ ਸਰਕਾਰ ਵੱਲੋਂ ਸਾਨੂੰ ਭਰੋਸਾ ਦਿੱਤਾ ਗਿਆ ਹੈ ਕਿ ਤੁਹਾਨੂੰ ਅਸੀਂ ਸਿਕਿਉਰਿਟੀ ਗਾਰਡ ਪ੍ਰੋਵਾਈਡ ਕਰਾਂਗੇ ਪਰ ਅੱਜ ਤੱਕ ਲਗਭਗ 8-9 ਮਹੀਨਿਆਂ ਦੀ ਲਗਾਤਾਰ ਗੱਲਬਾਤ ਤੋਂ ਬਾਅਦ ਵੀ ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੋਇਆ ਇਸ ਮੁੱਦੇ ਤੇ ਸਾਡਾ ਜਿਹੜਾ ਸਾਰਾ ਸਟਾਫ ਹੈ ਉਹ ਰੋਸ ਦੇ ਵਿੱਚ ਹੈ ਇਹਨਾਂ ਸਾਰਿਆਂ ਨੇ ਕੰਮ ਬੰਦ ਕਰ ਦਿੱਤਾ ਹੈਗਾ ਅੱਜ ਇਸ ਇਸ ਆਸ ਦੇ ਵਿੱਚ ਇਸ ਉਮੀਦ ਦੇ ਵਿੱਚ ਅਸੀਂ ਇਹ ਸਰਕਾਰ ਨੂੰ ਇੱਕ ਆਪਦਾ ਸੁਨੇਹਾ ਲਾਉਣਾ ਚਾਹੁੰਦੇ ਹਾਂ ਕਿ ਸਾਨੂੰ ਉਹ ਸਿਕਿਉਰਿਟੀ ਪ੍ਰੋਵਾਈਡ ਕਰੇ ਜੇ ਅਸੀਂ ਖੁਦ ਹੀ ਸੁਰੱਖਤ ਨਹੀਂ ਹੈਗੇ ਫਿਰ ਅਸੀਂ ਲੋਕਾਂ ਦਾ ਇਲਾਜ ਕਿਵੇਂ ਕਰ ਸਕਾਂਗੇ ਡਰ ਦੇ ਮਾਹੌਲ ਦੇ ਵਿੱਚ ਡਾਕਟਰੀ ਨਹੀਂ ਹੋ ਸਕਦੀ ਇਸ ਕਰਕੇ ਸਰਕਾਰ ਨੂੰ ਇਸ ਮਸਲੇ ਨੂੰ ਕਰਕੇ ਸੀਰੀਅਸਲੀ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਸਾਨੂੰ ਉਹ ਸੁਰੱਖਿਆ ਪ੍ਰੋਵਾਈਡ ਕਰੇ ਜਿੰਨਾ ਚਿਰ ਸਰਕਾਰ ਦਾ ਕੋਈ ਆਪਣਾ ਏਜੰਡਾ ਨਹੀਂ ਬਣਦਾ ਸੁਰੱਖਿਆ ਦਾ ਅਸੀਂ ਲੋਕਲ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਕਿ ਸਾਡੇ ਕੋਲੇ ਉਸ ਦੀ ਜਿਹੜੀ ਤਕਰੀ ਵਧਾਵੇ ਉਹ ਆਪਣੇ ਗੇੜੇ ਮਾਰੇ ਕਿਉਂਕਿ ਇਸ ਤਰ੍ਹਾਂ ਦੇ ਇਨਸੀਡੈਂਸ ਨੂੰ ਫੇਰ ਹੀ ਘਟਾਇਆ ਜਾ ਸਕਦਾ ਤੇ ਹੁਣ ਸਾਡੀ ਹੀ ਮੰਗ ਸੀ ਕਿ ਸਾਨੂੰ ਦੋ ਮੁਲਾਜ਼ਮ ਘਟੋ ਘਟ ਜਦੋਂ ਸਾਡੇ ਬਹੁਤ ਜ਼ਿਆਦਾ ਪੀੜ ਹੋਵੇ ਉਸ ਸਮੇਂ ਸਾਨੂੰ ਦਿੱਤੇ ਜਾਣ ਤਾਂ ਕਿ ਸਾਡੀ ਫਰਖਿਆ ਦਾ ਪ੍ਰਬੰਧ ਹੋ ਸਕੇ ਸਰ ਇਹ ਜੋ ਬਤਨਾਂ ਦਾ ਓਟ ਸੈਂਟਰ ਤੇ ਕੋਈ ਨਸ਼ੇ ਦੀਆਂ ਗੋਲੀਆਂ ਲੈਣ ਆਇਆ ਨਹੀਂ ਇਹ ਓਟ ਸੈਂਟਰ ਦੇ ਵਿੱਚ ਨਹੀਂ ਵਾਪਰਿਆ ਓਟ ਸੈਂਟਰ ਦੇ ਵਿੱਚ ਰੋਜ਼ ਹੀ ਗਾਲੀ ਕਲੋਚ ਤੇ ਝਗੜੇ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ ਜਿਹੜੀਆਂ ਕਿ ਅਸੀਂ ਆਮ ਤੌਰ ਤੇ ਨਹੀਂ ਰਿਪੋਰਟ ਕਰਦੇ ਇਹ ਉਹ ਮਲਾਜ਼ਮ ਜਿਹੜਾ ਮਰੀਜ਼ ਸੀ ਇਹ ਆਰਡਨ ਵਾਲੀ ਸੰਬੰਧਤ ਸੀ ਪਰ ਇਹ ਦਵਾਈ ਇੱਥੇ ਜਿਹੜੀ ਮੇਨ ਪਰਚੀ ਕੱਢਦੇ ਆ ਸੀ ਉੱਧਰ ਲੈਣ ਆਇਆ ਸੀ ਪਰਚੀ ਉੱਥੇ ਪਰਚੀ ਤੇ ਬਹਿਸ ਹੋਈ ਹੈ ਜੀ ਸਰ ਮੰਗਾਂ ਕੀ ਹੈ ਸਾਡੀ ਮੰਗ ਇਹ ਹੈ ਕਿ ਜਿਹੜਾ ਵੀ ਜ਼ਰੂਰੀ ਕਾਨੂੰਨੀ ਕਾਰਵਾਈ ਇਸ ਵਿਅਕਤੀ ਦੇ ਖਿਲਾਫ ਹੋਣੀ ਚਾਹੀਦੀ ਹੈ ਪਲੱਸ ਇਹ ਜਿਹੇ ਘਟਨਾਵਾਂ ਨੂੰ ਘਟਾਉਣ ਵਾਸਤੇ ਸਾਨੂੰ ਸੁਰੱਖਿਆ ਮਹੱਈਆ ਕਰਾਉਣੀ ਚਾਹੀਦੀ ਹੈ ਲੋਕਲ ਪੱਧਰ ਤੇ ਹੋਵੇ ਚਾਹੇ ਸਰਕਾਰ ਪੱਧਰ ਤੇ ਜੋ ਵੀ ਇਹਦਾ ਫੈਸਲਾ ਹੋਵੇ ਅਸੀਂ ਇਹ ਸੁਰੱਖਿਆ ਦੀ ਮੰਗ ਕਰਦੇ ਹਾਂ ਸਰ ਕੀ ਮਸਲਾ ਹੋਇਆ ਸਾਰਾ ਇਹ ਅੱਜ ਸਵੇਰੇ ਮਾਰਨਿੰਗ ਦੀ ਗੱਲ ਹੈ ਜੀ 11:30 12:00 12:00 ਦੇ ਦਰਮਿਆਨ ਆਹ ਐਸਐਮਓ ਆਫਿਸ ਵਿੱਚ ਮੈਂ ਬੈਠਾ ਸੀ ਨਾਲ ਦੀ ਨਾਲ ਇੱਕ ਸਾਡੇ ਕੰਪਿਊਟਰ ਆਪਰੇਟਰ ਆਈ ਦੋ ਦੋ ਇੱਕ ਦਰਸੇਮ ਤੇ ਗੁਰਸੇਵਕ ਗੁਰਸੇਵਕ ਦੇ 60 ਵਜੇ ਹੋਈ ਸੀ ਤੇ ਸੱਟਨਲੀ ਉਹਨਾਂ ਨੇ ਮੈਨੂੰ ਦੱਸਿਆ ਕਿ ਕਿਸੇ ਕੋਈ ਪੇਸ਼ੈਂਟ ਕਾਲੂ ਸਿੰਘ ਨਾਮ ਦਾ ਆਇਆ ਸੀ ਇੱਥੇ 60 ਸਾਲ ਉਮਰ ਦੱਸੀ ਜਾ ਰਹੀ ਹੈ ਉਸ ਦੀ ਪਿੰਡ ਭਾਗੀਵੰਦਰ ਤੋਂ ਦੱਸ ਰਿਹਾ ਤੇ ਉਹ ਆਇਆ ਉਸਨੇ ਇੱਕ ਉਹ ਪਰਚੀ ਨੂੰ ਲੈ ਕੇ ਪਰਚੀ ਫੀਸ ਨੂੰ ਲੈ ਕੇ ਉਸ ਵਾਰ ਸਾਡੇ ਕੰਪਿਊਟਰ ਆਪਰੇਟਰ ਨਾਲ ਕੋਈ ਤਕਰਾਰ ਹੋਇਆ ਉਸਨੇ ਪਰਚੀ ਫੀਸ 10 ਰੁਪਏ ਭਰਨ ਵਾਸਤੇ ਕਹੀ ਹੋਣੀ ਹੈ ਉਹਨਾਂ ਨੇ ਕਿਹਾ ਉਹਨਾਂ ਕੋਈ ਅਸੀਂ ਪਹਿਲਾਂ ਭਰੀ ਵੀ ਹੈ ਕੋਈ ਉਸ ਨੂੰ ਲੈ ਕੇ ਤਕਰਾਰ ਪਤਾ ਲੱਗਿਆ ਅਜੇ ਪੂਰੀ ਤਾਂ ਗੱਲਬਾਤ ਛਾਣ ਵੀ ਨਹੀਂ ਨਦੀ ਨਾ ਉਹਦੇ ਬਾਅਦ ਜਦੋਂ ਉਸਨੇ ਪਰਚੀ ਫੀਸ ਭਰਨ ਲਿਖਿਆ ਤਾਂ ਇਸ ਇਸ ਗੱਲ ਨੂੰ ਲੈ ਕੇ ਹੀ ਉਸ ਨੂੰ ਗੁੱਸਾ ਆ ਗਿਆ ਕਾਲੂ ਸਿੰਘ ਨੂੰ ਉਸਨੇ ਸਡਨਲੀ ਉਸਤੇ ਅਟੈਕ ਕੀਤਾ ਕਿਰਪਾਨ ਨਾਲ ਜੋ ਉਸਨੇ ਗੁਰਸੇਵ ਸਿੰਘ ਦੀ ਸਟੇਟਮੈਂਟ ਜੋ ਉਹਨੂੰ ਦੱਸਿਆ ਉਸਨੇ ਦਾ ਹਟ ਇੱਕ ਤੋਂ ਬਾਅਦ ਉਹ ਉਹਦੇ ਇੱਥੇ ਹੱਥ ਤੇ ਕਾਫੀ 2 ਇੰਚ ਆ ਲੰਬਾ ਜ਼ਖਮ ਹੋਇਆ ਇਨਸਾਈਡ ਰੋਡ ਜਿਹਨੂੰ ਸੀ ਕਹਿੰਨੇ ਆ ਆ ਕਾਫੀ ਡੂੰਗਾ ਜ਼ਖਮ ਸੀਗਾ ਤੇ ਉਸ ਤੋਂ ਬਾਅਦ ਜਦੋਂ ਆਇਆ ਬਲੀਡਿੰਗ ਕਾਫੀ ਹੋ ਰਹੀ ਸੀ ਉਹਦੀ ਜ਼ਖਮ ਜੋ ਐਸਐਮ ਆਫਿਸ ਵਿੱਚ ਵੀ ਬਲੱਡ ਡਿੱ ਗਿਆ ਉਹਦਾ ਕਿ ਇੱਥੇ ਉਸ ਤੋਂ ਬਾਅਦ ਅਸੀਂ ਇਹਨੂੰ ਅਮਰਜੈਂਸੀ ਦੇ ਵਿੱਚ ਪੇਸ਼ੈਂਟ ਨੂੰ ਲੈ ਗਏ ਗੁਰਸੇਵਕ ਸਿੰਘ ਕੰਪਿਊਟਰ ਆਪਰੇਟਰ ਨੂੰ ਉੱਥੇ ਜਾ ਕੇ ਅਮਰਜੈਂਸੀ ਚ ਅਸੀਂ ਉਹਦੀ ਸਾਰਾ ਸਾਫ ਬਲੱਡ ਨੂੰ ਸਾਫ ਕੀਤਾ ਤੇ ਸਰਜਨ ਨੂੰ ਆਨ ਡਿਊਟੀ ਡਾਕਟਰ ਸਾਰੇ ਕਾਸੀਂ ਇਕੱਠੇ ਹੋ ਗਏ ਦਾ ਉਹ ਡਾਕਟਰ ਜਦੋਂ ਸਾਰੇ ਆ ਗਏ ਉੱਥੇ ਉਹਦਾ ਇਲਾਜ ਸ਼ੁਰੂ ਕੀਤਾ ਸੀ ਇਲਾਜ ਦੇ ਦੌਰਾਨ ਉਹਦੇ ਪਹਿਲਾਂ ਤਾਂ ਉਹਦਾ ਜੋ ਇੰਜਰੀਜ਼ ਨੋਟ ਕੀਤੀਆਂ ਗਈਆਂ ਉਹਦੀਆਂ ਸਾਫ਼ ਕੀਤਾ ਗਿਆ ਜ਼ਖਮ ਨੂੰ ਇੰਜਰੀਜ਼ ਨੋਟ ਕਰਨ ਤੋਂ ਬਾਅਦ ਉਹਦੇ ਸਟੀਚਿੰਗ ਕੀਤੀ ਗਈ ਸਟੀਚਿੰਗ ਕਰਨ ਤੋਂ ਬਾਅਦ ਉਹਦੇ ਆਈਵੀ ਲਾਈਨ ਲਾ ਕੇ ਐਂਟੀਬਾਇਓਟਿਕਸ ਪਾਈ ਗਏ ਹੁਣ ਵੀ ਪੇਸ਼ੈਂਟ ਸਾਡੇ ਕੋਲ ਦਾਖਲ ਹੈ ਮਰੀਜ਼ ਸਾਡਾ ਹੁਣ ਇਸ ਤਰ੍ਹਾਂ ਹਾਲਤ ਖਤਰੇ ਚ ਵਾਰ ਹੈ ਬਿਲਕੁਲ ਸਟੇਬਲ ਹੈ ਪੇਸ਼ੈਂਟ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ ਕਰ ਰਿਹਾ ਇਸ ਦੀ ਕਾਰਨਾ ਤੁਹਾਨੂੰ ਦੱਸਣਾ ਕਰਨਾ ਬਹੁਤ ਸੀ ਦੇ ਕੋਈ ਸਾਰੀ ਮੰਗ ਤਾਂ ਇਹੀ ਹੈ ਵੀ ਸਾਡੇ ਕੋਲੇ ਇੱਥੇ ਔਰਤ ਕਲੀਨਿਕ ਹੈ ਡਾਕਟਰ ਅਨਕੁਰ ਉਹਦੇ ਇੰਚਾਰਜ ਨੇ ਉਹਦੇ ਵਿੱਚ ਸੌਕ ਮਰੀਜ਼ ਦਿੱਲੀ ਸਾਡੇ ਕੋਲੇ ਨਸ਼ਾ ਸ਼ੋਕ ਕੇਂਦਰ ਦੇ ਵਿੱਚ ਦਵਾਈ ਲੈਣ ਵਾਸਤੇ ਆਉਂਦੇ ਨੇ ਤਾਂ ਕਈ ਵਾਰ ਨਸ਼ੇ ਦੇ ਦੌਰਾਨ ਬੰਦੇ ਨੂੰ ਪਤਾ ਲੱਗਦਾ ਨਹੀਂ ਕਿ ਬੰਦਾ ਬੰਦੇ ਦੀ ਸੁਰਤ ਕਿ ਕਿਵੇਂ ਆ ਕਿਵੇਂ ਨਹੀਂ ਹੈ ਸੁਰਤ ਦੇ ਵਿੱਚ ਕਈ ਵਾਰ ਪੂਰੀ ਤਰ੍ਹਾਂ ਨਹੀਂ ਹੁੰਦਾ ਉਹਦੇ ਵਿੱਚ ਜਦੋਂ ਮੂਡ ਡਿਸਆਰਡਰਸ ਹੁੰਦੀ ਨੇ ਗੁੱਸਾ ਵੀ ਜੰਦੀ ਆ ਜਾਂਦਾ ਐਦਾਂ ਦੇ ਮਰੀਜ਼ਾਂ ਨੂੰ ਥੋੜੀ ਜੀ ਗੱਲ ਕਰਨ ਤੇ ਤਾਂ ਉਹਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਅੱਜ ਡੀਐਸਪੀ ਸਾਹਿਬ ਤੇ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਹੈ ਅਹ ਤਹਿਸੀਲਦਾਰ ਸਾਹਿਬ ਉੱਥੇ ਹੁਣੇ ਮੇਰੇ ਤੋਂ ਗਏ ਆ ਐਸਡੀਐਮ ਸਾਹਿਬ ਨੇ ਭੇਜਿਆ ਸੀ ਉਹਨਾਂ ਨੂੰ ਉਹਦੇ ਚ ਪ੍ਰਸ਼ਾਸਨ ਸਾਹਿਬ ਨੇ ਅਸੀਂ ਕੋਈ ਮੰਗ ਕਰਦੇ ਆ ਵੀ ਇੱਕ ਤਾਂ ਜੋ ਸਾਡੇ EMPLOYEE ਤੇ COMPUTER OPERATOR ਤੇ ਜੋ ਇਹ ਬਰੂਟਲ ਅਟੈਕ ਹੋਇਆ ਹੈ ਬਹੁਤ ਮੰਦਭਾਗੀ ਘਟਨਾ ਹੋਈ ਹੈ ਇਹਦੇ ਅਗੇ ਸਟਫ ਆਈਆਰ ਦਰਜ ਕਰਕੇ ਜਲਦ ਤੋਂ ਜਲਦ ਜੋ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉਹ ਜੋ ਜੋ ਜਿਧੇ ਉਪਰਾਧੀ ਹੈ ਜਿਸ ਨੇ ਇਹ ਕੰਮ ਕੀਤਾ ਹੈ ਕਾਨੂੰਨੀ ਹਰਕਤ ਕੀਤੀ ਹੈ ਉਸ ਨੂੰ ਮੁੱਲਜਮ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ ਸੈਕੰਡ ਸਾਡੀ ਜੋ ਪ੍ਰਸ਼ਾਸਨ ਸਾਹਮਣੇ ਇੱਕੋ ਹੀ ਇੱਕ ਮੰਗ ਹੈ ਕਿ ਡਾਕਟਰਾਂ ਤੇ ਪੈਰਾਮੈਡੀਕਲ ਸਟਾਫ ਜੋ ਇੱਥੇ ਦਿਨ ਰਾਤ ਆਪਣੀ ਤਨਦੇਹੀ ਨਾਲ ਤਲਵੰਡੀ ਸਾਬੋ ਸਰਕਾਰੀ ਹਸਪਤਾਲ ਵਿੱਚ ਕੰਮ ਕਰ ਰਿਹਾ ਹੈ ਇੰਨੇ ਓਪਰੇਟਿਵ 600 ਦੇ ਕਰੀਬ ਅਸੀਂ ਦਿੱਲੀ ਓਪਰੇਟਿਵ ਦੇਖ ਰਹੇ ਆ ਔਰ ਜਿਸ ਤਿਸ ਤੋਂ ਕਿ 100 ਦੇ 80 ਤੋਂ ਲੈ ਕੇ 90 ਮਰੀਜ਼ 100 ਮਰੀਜ਼ ਦੇ ਕਰੀਬ ਸਾਡੇ ਕੋਲੇ ਨਸ਼ਾ ਛਡਾਊ ਜੋ ਕੇਂਦਰ ਹੈ ਜਿਹਨੂੰ ਹੋਟ ਕਲੀਨਿਕ ਕਹਿੰਦੇ ਆ ਉੱਥੇ ਦਵਾਈ ਲੈਣ ਆਉਂਦੇ ਆ ਉਹਦੇ ਵਿੱਚ ਸਾਡਾ ਸੇਫਟੀ ਤੇ ਸਿਕਿਉਰਟੀ ਦਾ ਕੋਈ ਇੰਤਜ਼ਾਮ ਨਹੀਂ ਹੈ ਉੱਥੇ ਫੀਮੇਲ ਡਾਕਟਰਸ ਵੀ ਕੰਮ ਕਰਦੀ ਹੈ ਫੀਮੇਲ ਸਟਾਫ ਵੀ ਕੰਮ ਕਰਦਾ ਹੈ ਅਸੀਂ ਇਹੀ ਪ੍ਰਸ਼ਾਸਨ ਅੱਗੇ ਪੁਰਜੋ ਡਿਮਾਂਡ ਕਰਦੇ ਆ ਡੀਐਸਪੀ ਸਾਹਿਬ ਨੂੰ ਵੀ ਅਸੀਂ ਕਾ ਕੇ ਭੇਜਿਆ ਕਿ ਦੋ ਮੁਲਾਜ਼ਮ ਸਾਨੂੰ ਪੁਲਿਸ ਦੇ ਦੋ ਜਾਂ ਤਿੰਨ ਮੁਲਾਜ਼ਮ ਸਾਡੇ ਕੋਲੇ ਡਿਊਟੀ ਆਰ ਦੇ ਦੌਰਾਨ ਜਿਸ ਟਾਈਮ ਐਕਸਟ੍ਰੀਮ ਰਸ਼ ਹੁੰਦਾ ਹੈ ਪੀਕ ਦਾ ਰਸ਼ ਹੁੰਦਾ ਸਾਡੇ ਕੋਲੇ ਉਸ ਟਾਈਮ ਤੇ ਨਾਤ ਕਿਤੇ ਜਾਂ ਈ ਮਾਮਲਾ ਹੈ ਸਰ ਇਹ ਗੱਲ ਹੈ ਕਿ ਆਜ ਇੱਕ ਸੂਚਨਾ ਸਿਵਲ ਹਸਪਤਾਲ ਤਲਵੰਡੀ ਸਾਹਿਬ ਤੋਂ ਮਸੂਲ ਹੋਈ ਸੀ ਐਸਐਮਓ ਸਾਹਿਬ ਰਾਹੀਂ ਫੋਨ ਤੇ ਤੇ ਜਿਹਦੇ ਸੰਬੰਧ ਦੇ ਵਿੱਚ ਇਹ ਪਤਾ ਲੱਗਿਆ ਸੀਗਾ ਵੀ ਇੱਕ ਆਪਰੇਟਰ ਹੈ ਜਿਹੜਾ ਬੁਪਰੋਨੋਰਫਿਨ ਨਾਂ ਦੀ ਦਵਾਈ ਜਿਹੜੀ ਸਰਕਾਰ ਵੱਲੋਂ ਸ਼ੁਰੂ ਕੀਤੀ ਹੋਈ ਹੈ ਉਹਦੀਆਂ ਵਰਕੀਆਂ ਤੇ ਆਪਰੇਟਰ ਹੈ ਤੇ ਇੱਕ ਕੋਈ ਨਿਆੰ ਸਿੰਘ ਲੋਕ ਕਾਲੂ ਸਿੰਘ ਨਾਂ ਦਾ ਕੋਈ ਨਿਆੰ ਸਿੰਘ ਹੈਗਾ ਆਪਣਾ ਪਾਗੀਵੰਦਰ ਪਿੰਡ ਦਾ ਦੱਸਿਆ ਜਾਂਦਾ ਹੈ ਤੇ ਉਹ ਆਪਣੇ ਇੱਥੇ ਗੋਲੀਆਂ ਲੈਣ ਆਇਆ ਸੀਗਾ ਤੇ ਗੋਲੀਆਂ ਨੂੰ ਲੈ ਕੇ ਜਦੋਂ ਆਪਰੇਟਰ ਨੇ ਦੱਸਿਆ ਵੀ ਕੋਰਮ ਤੇ ਨਿਯਮ ਦੇ ਅਨੁਸਾਰ ਹੀ ਜਿਹੜੀਆਂ ਦਿੱਤੀਆਂ ਜਾ ਸਕਦੀਆਂ ਤਾ ਉਸਤੇ ਉਸ ਨਾਲ ਗਲੇ ਘੁਚ ਕਰਨ ਲੱਗਿਆ ਤੇ ਉਸ ਤੋਂ ਬਾਅਦ ਜਿਹੜੀ ਉਹਦੇ ਜਾਨ ਤੋਂ ਮਾਰਨ ਦੀ ਨੀਤ ਦੇ ਨਾਲ ਉੱਤੇ ਹਮਲਾ ਕਰਤਾ ਜਿਹਦੇ ਕਰਕੇ ਉਹਦੇ ਜਿਹੜੀ ਹੈਗੀ ਹੈ ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ ਬਚਾਣ ਲਈ ਆਪਣਾ ਹੱਥ ਅੱਗੇ ਕਰਤਾ ਜਿਹਦੇ ਉਹਦੇ ਹੱਥ ਤੇ ਕਾਫੀ ਜਿਹੜੀ ਹੈ ਸੱਟ ਲੱਗੀ ਹੈਗੀ ਹੈ ਤੇ ਹੁਣ ਇਸ ਦੋਸ਼ੀ ਦੇ ਖਿਲਾਫ ਪੁਰਸੇਵਿਕ ਸਿੰਘ ਦੇ ਬਿਆਨਾਂ ਤੇ ਐਫ ਆਈ ਆਰ ਲੌਂਚ ਕਰਕੇ ਮੁਕੱਦਮਾ ਦਰਜ ਕਰਕੇ ਇਹਨੂੰ ਗਲਦਿਆਂ ਨੂੰ ਖੇਤੀ ਦੱਸਦਾ ਕਿ ਡਾਕਟਰ ਨਰੁਲਾ ਕਿਉਂ ਨਾ ਕਿ ਉਹਨਾਂ ਸਰ ਪਰਵੰਦ ਦੇ ਵਿੱਚ ਡਾਕਟਰ ਨੇ ਕਈ ਵਾਰ ਹਮਲੇ ਹੋਇਆ ਪਹਿਲਾਂ ਵੀ ਕੋਈ ਲੜਾਈ ਝਗੜਾ ਕਰਦਾ ਕੋਈ ਲੜਾਈ ਝਗੜਾ ਲਿਏ ਸਾਰਾ ਉਹ ਡਾਕਟਰ ਨਾਲ ਵੀ ਬਤਮੀਜੀ ਕੀਤੀ ਜਾਂਦੀ ਹੈਗੀ ਹੈ ਦੂਸਰਾ ਤਾਂ ਉਹਨਾਂ ਨੇ ਜੋ ਪੀਡੀ ਵੀ ਬੰਦ ਕੀਤੇ ਕੋਈ ਸਮਝ ਨਹੀਂ ਤੇ ਉਹਦੇ ਵਿੱਚ ਦੇਖੋ ਡਾਕਟਰ ਸਹਿਵਾਨ ਨੂੰ ਸਾਰਿਆਂ ਨੂੰ ਮੈਂ ਆਪਣੇ ਨੰਬਰ ਮੁਖ ਅਫਸਰ ਸਹਿਵਾਨ ਦੇ ਨੰਬਰ ਤੇ ਹੋਰ ਜਿਹੜੀ ਹੈ ਉਹਨਾਂ ਨੂੰ ਕਿਸੇ ਵੀ ਸਮੇਂ ਪੁਲਿਸ ਸਟੇਸ਼ਨ ਜਾਂ ਮੇਰੇ ਤੱਕ ਅਪਰੋਚ ਕਰਨ ਲਈ ਜਿਹੜੀ ਹੈ ਆਪਣੇ ਨੰਬਰ ਤੇ ਪ੍ਰੋਵਾਈਡ ਕੀਤੇ ਹੋਏ ਹੈ ਤੇ ਉਹਨਾਂ ਨੂੰ ਇਹ ਹਦਾਇਤ ਕੀਤੀ ਹੋਈ ਹੈ ਵੀ ਜਦੋਂ ਵੀ ਕੋਈ ਉਹਨਾਂ ਨੂੰ ਪ੍ਰੋਬਲਮ ਆਂਦੀ ਹੈ ਤਾਂ ਉਹ ਮੇਰੇ ਨਾਲ ਕਿਸੇ ਵੀ ਟਾਈਮ ਅੱਧੀ ਰਾਤ ਨੂੰ ਵੀ ਕੰਟੈਕਟ ਕਰ ਸਕਦੇ ਆ ਜੇ ਕੋਈ ਪ੍ਰੋਬਲਮ ਆਂਦੀ ਹੈ ਇਸ ਤੋਂ ਇਲਾਵਾ ਮੈਂ ਗਾਹੇ-ਵਗਾਹੇ ਖੁਦ ਮੁਖਬਸਰ थाना ਤਲਵੰਡੀ ਸਾਬੋ ਤੇ ਹੋਰ ਸਟਾਫ ਮੇਰਾ ਵੱਖ-ਵੱਖ ਜਿਹੜੀ ਜਗ੍ਹਾ ਹੈਗੇ ਆ ਹੌਟਸਪੌਟ ਹੈਗੇ ਆ ਜਿੱਥੇ ਕੋਈ ਗਲਤ ਮਤਲਬ ਹੁੰਦੀਆਂ ਹੈਗੀਆਂ ਕਾਰਵਾਈਆਂ ਉਹਨਾਂ ਤੇ ਅਸੀਂ ਆਪਰੇਟਾਂ ਕਰਕੇ ਤੇ ਕਸੋ ਆਪਰੇਸ਼ਨ ਚਲਾ ਕੇ ਉਹਨਾਂ ਤੇ ਜਿਹੜੀਆਂ ਐਫਆਈਆਰ ਲੌਂਚ ਕੀਤੀਆਂ ਤਰਾਜ ਵੀ ਦਸਤੂਪ ਕੰਪੇਨ ਜਲਾਇਆ ਹੈ ਹਾਂ ਅੱਜ ਵੀ ਅਸੀਂ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਕੋਸੋ ਆਪਰੇਸ਼ਨ ਜਿਹੜਾ ਹੈ ਚਲਾਇਆ ਸੀਗਾ ਜਿਹਦੇ ਵਿੱਚ ਵੀ ਅਸੀਂ ਜਿਹੜਾ ਮਤਲਬ ਕਾਰਵਾਈ ਕਰਨ ਜਾ ਰਹੇ ਹਾਂ